ਪੜ੍ਹਿਆ ਲਿਖਿਆ ਨੌਜਵਾਨ ਆ ਅਤੇ ਚੰਗੇ ਪਰਿਵਾਰ ਦਾ ਵਾ। ਤੁਸੀਂ ਦੇਖ ਸਕਦੇ ਹੋ ਕਿ ਖਾਣ ਪੀਣ ਦਾ ਇਸਨੇ ਸੈੱਟ ਲਾਇਆ ਵਾ, ਅ, ਰਾਜਮਾ ਚਾਵਲ ਤੇ ਖਾਸ ਕਰਕੇ ਗੁੜ ਵਾਲੀ ਖੀਰ ਲਗਾਈ ਗਈ ਹੈ।
food ਦਾ ਕੰਮ ਕਰਨ ਦੇ ਵਿੱਚ ਹੈਗਾ ਸੀ ਕਿ ਹਾਂ, food ਦਾ ਕੰਮ ਕਰਨਾ ਰੋਡ 'ਤੇ, ਅਤੇ ਵੱਡੀ ਇਨਵੈਸਟਮੈਂਟ ਹੈਗੀ ਨਹੀਂ ਸੀ ਅਤੇ that's why road 'ਤੇ ਕੰਮ ਕਰਨਾ ਪਿਆ ਮੈਨੂੰ। ਛੇ ਵਜੇ ਉੱਠ ਕੇ ਜਿਹੜੀ ਵੀ ਆਪਣੀ ਰੋਜ਼ ਦੀ ਜ਼ਿੰਦਗੀ ਦੀ ਮਤਲਬ ਉਹ ਤਿਆਰੀ ਕਰਨੀ, ਮੈਂ ਉਹ ਕਰਨ ਲੱਗ ਜਾਂਦਾ। ਅਤੇ ਗੱਲ ਕਰੀਏ ਰੋਜ਼ ਦੀ, ਮੇਰੇ ਕੋਲ ਸੇਮ ਹੀ ਇੱਕ ਹੀ ਮੈਨਿਊ ਹੁੰਦਾ, ਉਹ ਹੁੰਦਾ ਰਾਜਮਾਂਹ ਚਾਵਲ। ਅਤੇ ਲੋਕ ਮਿਹਨਤ ਕਰਨ ਤੋਂ ਥੋੜ੍ਹਾ ਜਿਹਾ ਅਵੋਇਡ ਕਰਦੇ ਆ। ਉਹ ਕਲਚਰ ਵੀ ਨਹੀਂ ਨਾ ਰਿਹਾ ਹੁਣ, ਉਹ ਕ- ਘਰਾਂ ਦੇ ਵਿੱਚ ਉਹ ਕਲਚਰ ਹੀ ਨਹੀਂ ਰਿਹਾ ਮਿਹਨਤ ਵਾਲਾ। ਜੋਬ ਜਿਹੜੀ ਹੈਗੀ ਨਾ, ਪ੍ਰਾਈਵੇਟ ਜੋਬ ਮਾੜੀ ਨਹੀਂ ਹੈਗੀ ਹੈ, ਕਰਨੀ ਚਾਹੀਦੀ, ਤੁਹਾਨੂੰ ਸਿੱਖਣਾ ਚਾਹੀਦਾ ਜੋਬ ਤੋਂ ਕੁਛ ਨਾ ਕੁਛ। ਤਾਨੇ ਮਾਰਨਾ ਮੈਂ ਕਹਿੰਦਾ ਲੋਕਾਂ ਦਾ ਕੰਮ ਹੈਗਾ ਯਾਰ, ਉਹ ਇੱਕ ਮੂੰਹ ਨਹੀਂ ਹੈਗਾ, ਉਹ ਸੌ ਮੂੰਹ ਹੁੰਦੇ ਆ ਲੋਕਾਂ ਦੇ ਨਾ।
ਭਾਜੀ, ਇਹ ਇੱਕ ਵੇਖਿਆ ਜਾਵੇ ਤਾਂ ਇੱਕ ਮਿਸਾਲ ਹੈਗੀ ਆ। ਹੁਣ ਵੇਖੋ, ਯੂਥ ਆਪਣਾ ਬਾਹਰ ਜਾਂਦੇ ਪਏ ਹਨਾ, ਇੱਥੇ ਕੰਮ ਕਰੋ, ਸੈੱਟ ਕਰੋ, ਕਿੰਨਾ ਵਧੀਆ ਵੀਰ ਦਾ ਕੰਮ ਚੱਲਦਾ ਪਿਆ ਹਨਾ।
ਕਿਉਂਕਿ ਜਿਹੜੇ ਤੁਹਾਨੂੰ ਡਰਾਉਂਦੇ ਆ ਨਾ, ਉਹ ਆਪ ਬਾਰਾਂ ਬਾਰਾਂ ਤੇਰਾਂ ਤੇਰਾਂ ਹਜ਼ਾਰ 'ਤੇ ਜੋਬ ਕਰਦੇ ਪਏ ਨੇ, ਉਹਨਾਂ ਤੋਂ ਤੁਸੀਂ ਕੀ ਡਰਨਾ ਯਾਰ।
ਇਹੀ ਯੂਥ ਨੂੰ ਇਹੀ ਮੈਸੇਜ ਹੈ ਕਿ ਇੱਥੇ ਰਹੋ, ਇੱਥੇ ਆਪਣਾ ਕੰਮ ਕੁਮ ਕਰੋ ਵਧੀਆ ਹਨਾ। ਵੀਰ ਚੰਗੀ ਕਮਾਈ ਵੀ ਕਰਦਾ ਪਿਆ, ਨਾਲੇ ਸਾਫ ਸੁਥਰਾ ਖਵਾਉਂਦਾ ਪਿਆ, ਨਾਲੇ ਆਪਣਾ ਦੇਸ਼ ਹੈਗਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ। ਤੁਸੀਂ ਤੁਸੀਂ ਦੇਖ ਰਹੇ ਹੋ Nirpakh Post ਚੈਨਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੀਆਂ, ਉਸ ਨੌਜਵਾਨ ਦੀਆਂ ਜਿਹਨੇ ਕਿ ਇੱਕ ਸੈਟਅਪ ਲਾਇਆ ਵਾ। ਪੜ੍ਹਿਆ ਲਿਖਿਆ ਨੌਜਵਾਨ ਆ ਅਤੇ ਚੰਗੇ ਪਰਿਵਾਰ ਦਾ ਵਾ। ਤੁਸੀਂ ਦੇਖ ਸਕਦੇ ਹੋ ਕਿ ਖਾਣ ਪੀਣ ਦਾ ਇਸਨੇ ਸੈੱਟ ਲਾਇਆ ਵਾ, ਅ, ਰਾਜਮਾ ਚਾਵਲ ਤੇ ਖਾਸ ਕਰਕੇ ਗੁੜ ਵਾਲੀ ਖੀਰ ਲਗਾਈ ਗਈ ਹੈ। ਇਸ ਵੱਲੋਂ ਸੈੱਟ ਲਗਾਇਆ ਤਾਂ ਅੰਮ੍ਰਿਤਸਰ ਵਾਸੀ ਲੋਕ ਪਿਆਰ ਹੀ ਬਹੁਤ ਕਰਦੇ ਨੇ ਇਸ ਨੌਜਵਾਨ ਨੂੰ ਅਤੇ ਤੁਹਾਨੂੰ ਪੜ੍ਹਿਆ ਲਿਖਿਆ ਨੌਜਵਾਨ ਜਿਹੜਾ ਕਿ ਏਡਾ ਵਧੀਆ ਸੈੱਟ ਲਾ ਕੇ ਅੱਜ ਅੰਮ੍ਰਿਤਸਰ ਦੀ ਤੁਹਾਨੂੰ ਧਰਤੀ ਤੇ ਮਿਲੇਗਾ ਅਤੇ ਗੱਲਬਾਤ ਵੀ ਕਰਾਂਗੇ ਵੀਰ ਦੇ ਨਾਲ, ਮਨਪ੍ਰੀਤ ਨਾਲ। ਮਨਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਅ, ਮਨਪ੍ਰੀਤ ਜੀ, ਕੀ ਕੀ ਸੈਟਅਪ ਲਾਇਆ ਵਾ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਇਹ ਮਨ ਚ ਵਿਚਾਰ ਕਿੱਦਾਂ ਆਇਆ ਵੀ ਇਹ ਸੈਟਅਪ ਲਾਇਆ ਜਾਵੇ ਖਾਣ ਪੀਣ ਦਾ?
ਅ, ਵਿਚਾਰ ਭਾਈ ਬੇਸਿਕਲੀ ਨਾ food ਦਾ ਕੰਮ ਕਰਨ ਦੇ ਵਿੱਚ ਹੈਗਾ ਸੀ ਕਿ ਹਾਂ, food ਦਾ ਕੰਮ ਕਰਨਾ ਰੋਡ 'ਤੇ, ਅਤੇ ਵੱਡੀ ਇਨਵੈਸਟਮੈਂਟ ਹੈਗੀ ਨਹੀਂ ਸੀ ਅਤੇ that's why road 'ਤੇ ਕੰਮ ਕਰਨਾ ਪਿਆ ਮੈਨੂੰ। ਅਤੇ ਗੱਲ ਕਰੀਏ ਸੈਟਅਪ ਦੀ, ਤਾਂ ਰਾਜਮਾਂਹ ਚਾਵਲ ਰੱਖੇ ਆ, ਖੀਰ ਰੱਖੀ ਆ ਗੁੜ ਵਾਲੀ, ਰੋਹ ਵਾਲੀ, ਅਤੇ ਇਸ ਟਾਈਮ ਕੌਫੀ ਹੈਗੀ ਆ। ਗਰਮੀਆਂ ਦੇ ਵਿੱਚ ਤੁਹਾਨੂੰ ਨਾਲ ਲੱਸੀ ਮਿਲਿਆ ਕਰੂਗੀ ਮੇਰੇ ਕੋਲ।
ਕੀ ਲੱਗਦਾ ਨਹੀਂ ਮਨਪ੍ਰੀਤ, ਜਿੱਥੇ ਅੰਮ੍ਰਿਤਸਰ ਦੇ ਲੋਕ ਖਾਣ ਪੀਣ ਦੇ ਸ਼ੌਕੀਨ ਨੇ, ਕਹਿੰਦੇ ਉੱਥੇ ਪੜ੍ਹੇ ਕੱਪੜੇ ਲੀੜੇ ਦੇ ਬੜੇ ਮਸ਼ੀ- ਸ਼ੌਕੀਨ ਨੇ, ਜੇਕਰ ਕੱਪੜਾ ਜਿਹੜਾ ਸੋਹਣਾ ਪਾਉਂਦੇ ਨੇ ਤੇ ਖਾਣ ਦੇ ਪੀਣ ਦੇ ਵੀ ਬਹੁਤ ਸੋਹਣਾ ਵਾ। ਇਸ ਕਰਕੇ ਨਹੀਂ ਕਦੇ ਮਨ 'ਚ ਰੱਖਿਆ ਵੀ ਅ, ਅੰਮ੍ਰਿਤਸਰ ਗੁਰੂ ਨਗਰੀ ਧਰਤੀ ਆ, ਲੋਕ ਸੈਲਾਨੀ ਬਾਹਰੋਂ ਆਉਂਦੇ ਨੇ ਤੇ ਖਾਣ ਪੀਣ ਦਾ ਸਮਾਨ ਜਿਹੜਾ ਸੈਟਅਪ ਕੀਤਾ ਜਾਵੇ?
ਅ, ਦੇਖੋ ਯਾਰ, ਖਾਣ ਦਾ ਮੈਂ food ਰੱਖਿਆ ਬੇਸਿਕਲੀ ਨਾ, ਇਹ ਖਾਣਾ ਹੈਗਾ ਯਾਰ, ਅਤੇ ਕੋਈ ਵੀ ਬੰਦਾ ਜਦੋਂ ਨਿਕਲਦਾ ਘਰੋਂ ਤੇ ਉਹਨੇ ਖਾਣਾ ਤੇ ਖਾਣਾ ਹੀ ਆ, ਹੈ ਨਾ।
ਅਤੇ ਭਾਵੇਂ ਛੋਟਾ ਭਾਵੇਂ ਵੱਡਾ, ਖਾਣਾ ਇੱਕ ਬੇਸਿਕ ਨੀਡ ਹੈਗੀ ਯਾਰ ਉਹਦੀ। ਅਤੇ ਇਸ ਲਈ ਸੋਚਿਆ ਕਿ ਯਾਰ ਖਾਣਾ ਕਿਉਂ ਨਾ ਰੱਖਿਆ ਜਾਵੇ, ਡਰਿੰਕ ਅਤੇ ਖਾਣਾ, ਮੈਂ ਇਸ ਲਈ that's why ਉਹ ਡਿਸਾਈਡ ਕੀਤਾ ਕਿ ਯਾਰ ਉਹ ਯੂਜ਼ ਕੀਤਾ ਜਾਵੇ।
ਤੇ ਮੈਨੂੰ ਦੱਸੋ ਵੀ ਕੀ ਕੀ ਖਾਣ 'ਚ ਰੱਖਿਆ ਜੇ, ਸਵੇਰ ਦੀ ਕੀ ਪ੍ਰਕਿਰਿਆ ਵਾ, ਸਵੇਰੇ ਕੀ ਬਣਾ ਕੇ ਲਿਆਉਂਦੇ ਹੋ, ਕਿਹਦਾ ਰੋਜ਼ ਦਾ ਮੈਨੂ ਹੁੰਦਾ ਵੀ ਅੱਜ ਇਹ ਚੀਜ਼ ਬਣਾਈ, ਅੱਜ ਇਹ ਚੀਜ਼ ਬਣਾਈ ਆ, ਕੀ ਕੀ ਰੱਖਿਆ ਗਿਆ ਸਾਡੇ ਦੇ ਵੱਲੋਂ?
ਦੇਖੋ, ਰੋਜ਼ ਸਵੇਰੇ ਮੈਂ ਉੱਠਦਾ ਜੋ ਛੇ ਵਜੇ ਉੱਠਦਾ, ਜੋ ਛੇ ਵਜੇ ਤਿਆਰੀ ਹੋ ਜਾਂਦੀ ਆ, ਅਤੇ ਛੇ ਵਜੇ ਉੱਠ ਕੇ ਜਿਹੜੀ ਵੀ ਆਪਣੀ ਰੋਜ਼ ਦੀ ਜ਼ਿੰਦਗੀ ਦੀ ਮਤਲਬ ਉਹ ਤਿਆਰੀ ਕਰਨੀ ਮੈਂ ਉਹ ਕਰਨ ਲੱਗ ਜਾਂਦਾ। ਅਤੇ ਗੱਲ ਕਰੀਏ ਰੋਜ਼ ਦੀ, ਮੇਰੇ ਕੋਲ ਸੇਮ ਹੀ ਇੱਕ ਹੀ ਮੈਨਿਊ ਹੁੰਦਾ, ਉਹ ਹੁੰਦਾ ਰਾਜਮਾਂਹ ਚਾਵਲ। ਉਹ ਤਾਂ ਬੇਸਿਕ food ਹੈਗਾ, ਉਹ ਰਾਜਮਾਂਹ ਚਾਵਲ ਮੇਰੇ ਕੋਲ ਮਿਲਣੇ ਮਿਲਣੇ ਆ ਤੁਹਾਨੂੰ, ਪਲੱਸ ਉਹਦੇ ਨਾਲ ਖੀਰ ਮਿਲਦੀ ਆ ਰੋਹ ਵਾਲੀ, ਗੁੜ ਵਾਲੀ, ਅਤੇ ਇਹ ਤੁਹਾਨੂੰ ਨਾਲ ਚੀਜ਼ਾਂ ਮਿਲਣੀਆਂ ਤੁਹਾਨੂੰ।
ਅਸੀਂ ਦੇਖਿਆ ਵੀ ਕੀ ਗੱਲ ਕਰੀਏ ਗੁੜ ਵਾਲੀ ਖੀਰ ਦਾ, ਅ, ਜਿਹੜੀ ਰੋਹ ਵਾਲੀ ਖੀਰ ਆ, ਬਹੁਤ ਘੱਟ ਖਾ ਵੇਖਣ ਨੂੰ ਮਿਲਦੀ ਆ। ਅਸੀਂ ਦੇਖਿਆ ਜਦੋਂ ਕਦੇ ਅ, ਮਾਘੀ ਹੁੰਦੀ ਸੀ ਜਾਂ ਲੋਹੜੀ ਹੁੰਦੀ ਸੀ, ਸਾਡੇ ਬਜ਼ੁਰਗ ਮਾਤਾਵਾਂ ਘਰੇ ਬਣਾਉਂਦੀਆਂ ਹੁੰਦੀਆਂ ਸੀ, ਪੰਜਾਬੀ ਪੰਜਾਬੀ ਵਿਰਾਸਤ ਸੀ ਖਾਣਾ, ਪਰ ਅੱਜ ਕੱਲ੍ਹ ਅਲੋਪ ਹੁੰਦਾ ਜਾਂਦਾ ਵਾ। ਕਈਆਂ ਨੂੰ ਤਾਂ ਇਹ ਖੀਰ ਬਣਾਉਣੀ ਵੀ ਨਹੀਂ ਆਉਂਦੀ। ਇਹ ਚੀਜ਼ ਨੂੰ ਲੈ ਕੇ ਕੀ ਲੱਗਦਾ ਇਹ ਜਿਹੜੀ ਡਿਸ਼ ਹੈ ਤੁਹਾਡੇ ਕੋਲ ਹਰ ਟਾਈਮ ਮਿਲੂਗੀ ਤੇ ਲੋਕ ਇਸ ਚੀਜ਼ ਦਾ ਲਾਹਾ ਲੈਣਗੇ?
ਬਿਲਕੁਲ ਭਾਈ, ਦੇਖੋ ਅੱਜ ਕੱਲ੍ਹ ਲੋਕਾਂ ਨੇ ਨਾ ਘਰਾਂ ਦੇ ਵਿੱਚ ਨਾ, ਗੱਲ ਕਰੀਏ ਸਾਗ ਦੀ ਹੈ ਨਾ, ਪੁਰਾਣੀਆਂ ਚੀਜ਼ਾਂ ਜਿਹੜੀਆਂ ਭੁੱਲ ਗਏ, ਭੁੱਲ ਇਨ ਦਾ ਸੈਂਸ ਮਤਲਬ ਮਿਹਨਤ ਹੈ ਯਾਰ, ਇਹਨਾਂ ਚੀਜ਼ਾਂ 'ਚ ਨਾ ਮਿਹਨਤ ਹੈਗੀ ਆ, ਸਿੱਧੀ ਜਿਹੀ ਗੱਲ ਹੈਗੀ ਆ। ਅਤੇ ਲੋਕ ਮਿਹਨਤ ਕਰਨ ਤੋਂ ਥੋੜ੍ਹਾ ਜਿਹਾ ਅਵੋਇਡ ਕਰਦੇ ਆ। ਉਹ ਕਲਚਰ ਵੀ ਨਹੀਂ ਨਾ ਰਿਹਾ ਹੁਣ, ਉਹ ਕ ਘਰਾਂ ਦੇ ਵਿੱਚ ਉਹ ਕਲਚਰ ਹੀ ਨਹੀਂ ਰਿਹਾ ਮਿਹਨਤ ਵਾਲਾ। ਅਤੇ ਪਹਿਲਾਂ ਪਿੰਡਾਂ 'ਚ ਹੁੰਦੀਆਂ ਸੀ ਬੀਬੀਆਂ, ਅਤੇ ਉਹ ਘਰ ਧਰ ਦੇਣਾ ਉਹਨਾਂ ਨੇ, ਸਵੇਰੇ ਸਾਗ ਧਰ ਦੇਣਾ ਅਤੇ ਉਹ ਸ਼ਾਮੀ ਉਹਨਾਂ ਨੇ ਚੁੱਕਣਾ ਅਤੇ ਸ਼ਾਮੀ ਖਾ ਲੈਣਾ ਉਹਨਾਂ ਨੇ। ਅੱਜ ਕੱਲ੍ਹ ਲੋਕ ਕਹਿੰਦੇ ਕਿ ਯਾਰ, ਕਿਉਂਕਿ ਸਾਰੇ ਹੁਣ ਨਾ ਜੋਬ ਵਾਲੇ ਹੋ ਗਏ ਆ, ਕੋਈ ਜੋਬ ਕਰਦਾ, ਕੋਈ ਕਿਸੇ ਦੇ ਘਰ ਬੱਚੇ ਆ, ਨਹੀਂ ਸਾਂਭਣ ਵਾਲੇ ਹੋ ਗਏ। ਪਹਿਲਾਂ ਜੁਆਇੰਟ ਫੈਮਲੀਆਂ ਹੁੰਦੀਆਂ ਸੀ, ਈਜ਼ੀ ਹੁੰਦਾ ਸੀ ਕੰਮ ਕਰਨਾ। ਹੁਣ
ਪਰ ਕੀ ਲੱਗਦਾ ਨਹੀਂ ਮਨਪ੍ਰੀਤ ਜੀ, ਅੱਜ ਕੱਲ੍ਹ ਦੀਆਂ ਅ, ਬੀਬੀਆਂ ਜਾਂ ਅੱਜ ਕੱਲ੍ਹ ਦੀਆਂ ਜਿਹੜੀਆਂ ਨਈਆਂ ਵਿਆਹੀਆਂ ਵਹੁਟੀਆਂ ਆਉਂਦੀਆਂ, ਖਾਸ ਕਰਕੇ ਜਿਹੜੀਆਂ, ਮੈਨੂੰ ਲੱਗਦਾ ਉਹਨਾਂ ਨੂੰ ਸ਼ਾਇਦ ਪ- ਪੰਜਾਬੀ ਵਿਰਾਸਤ ਜਿਵੇਂ ਖਾਣਾ ਵਾ, ਜਿਵੇਂ ਤੁਸੀਂ ਗੱਲ ਕੀਤੀ ਵੀ ਸਰੋਂ ਸਾਗ ਮੱਕੀ ਰੋਟੀ ਆ, ਕੀ ਲੱਗਦਾ ਮਿਹਨਤ ਬੜੀ ਲੱਗਦੀ ਹੈ ਇਹਨਾਂ ਨੂੰ, ਕਈ ਬਣਾਉਣਾ ਨਹੀਂ ਆਉਂਦਾ, ਮੱਕੀ ਦੀ ਰੋਟੀਆਂ ਬਣਾਉਣੀ ਨਹੀਂ ਆਉਂਦੀਆਂ, ਕਿਸ ਤਰ੍ਹਾਂ ਬਣਾਈ ਦੀਆਂ। ਕੀ ਲੱਗਦਾ ਅੱਜ ਕੱਲ੍ਹ ਦੀ ਬੀਬੀਆਂ ਨੂੰ ਖਾਸ ਕਰਕੇ ਬਹੁਤ ਧਿਆਨ ਰੱਖਣ ਦੀ ਲੋੜ ਹੈ?
ਦੇਖੋ, ਧਿਆਨ ਕਰਨ ਵਾਲੀ ਲੋੜ, ਬੇਸਿਕਲੀ ਕਲਚਰ ਚੇਂਜ ਹੁੰਦਾ ਨਾ, ਹੁਣ ਵੈਸਟਰਨ ਕਲਚਰ ਆ ਰਿਹਾ ਸਾਡੇ ਇੱਧਰ ਹੈ ਨਾ, ਅਤੇ ਉਹ ਚਲੋ ਹੁਣ ਅੱਗੇ ਵੱਧਦਾ ਵੀ ਪਿਆ punjab, ਅਤੇ ਉਹ ਚੀਜ਼ਾਂ ਚੇਂਜ ਹੋਣੀਆਂ ਹੀ ਹੋਣੀਆਂ। ਉਹ ਨਹੀਂ ਚੇਂਜ ਹੋਣੀਆਂ ਤਾਂ ਫਿਰ ਉਹ ਮਤਲਬ ਮਤਲਬ ਪਿਛੜਾਪਨ ਰਹਿ ਜਾਣਾ, ਕਿਉਂਕਿ ਲਹਿੰਦਾ punjab ਵੱਲ ਜਾਓਗੇ ਤੁਸੀਂ ਤਾਂ ਤੁਸੀਂ ਵੇਖੋਗੇ ਹਜੇ ਉੱਥੇ ਉਹ ਕਲਚਰ ਉਹ ਹਜੇ ਉੱਦਾਂ ਦਾ ਉੱਦਾਂ ਹੀ ਆ, ਉੱਥੇ ਨਹੀਂ ਡਿਵਲਪਮੈਂਟ ਹੋਈ। ਅਤੇ ਚਲੋ ਕਲਚਰ ਵੇਖਦਾ, ਝਲਕੀ ਵੇਖਦੀ ਹੈ ਕਲਚਰ ਦੀ ਉਹਨਾਂ ਦੀ, ਪਰ ਇਹ ਵੀ ਚੀਜ਼ਾਂ ਕਿਉਂਕਿ ਅੱਗੇ ਵਧਣੀਆਂ ਚਾਹੀਦੀਆਂ ਸੀ ਅਤੇ ਉਹ ਵਧੀਆ ਹੈ। ਚਲੋ ਹੁਣ ਕਿਉਂਕਿ ਹੁਣ ਜੁਆਇੰਟ ਫੈਮਲੀਆਂ ਨਹੀਂ ਹੈਗੀਆਂ ਅਤੇ that's why ਲੋਕਾਂ ਨੂੰ ਹੁਣ ਭੁੱਲ ਗਿਆ ਜਾਂ ਕਰਨਾ ਨਹੀਂ ਆਉਂਦਾ, ਮਿਹਨਤ ਤੋਂ ਥੋੜ੍ਹਾ ਜਿਹਾ ਡਰ ਡਰ ਵੀ ਲੱਗਦਾ, ਪਲੱਸ ਮੈਂ ਕਹਿੰਦਾ ਟਾਈਮ ਨਹੀਂ ਹੈਗਾ ਲੋਕਾਂ ਕੋਲ ਯਾਰ ਹੁਣ।
ਮਨਪ੍ਰੀਤ ਜੀ, ਗੱਲ ਕਰੀਏ ਤੁਹਾਡੀ ਪੜ੍ਹਾਈ ਕਿੱਥੋਂ ਤੱਕ ਹੈਗੀ ਆ, ਪਰਿਵਾਰ ਦੀ ਗੱਲ ਕਰੀਏ, ਪਰਿਵਾਰ ਵੀ ਤੁਹਾਡੇ ਕੌਣ ਕੌਣ ਆ, ਤੇ ਪ੍ਰਾਈਵੇਟ ਜੌਬ ਕਰਦੇ ਸੀ, ਜੌਬ ਛੱਡਣ ਦਾ ਕਾਰਨ ਕੀ ਆ?
ਜੋਬ ਭਾਜੀ ਦੇਖੋ, ਮਨ ਦੇ ਜੋਬ ਜਿਹੜੀ ਹੈਗੀ ਨਾ, ਪ੍ਰਾਈਵੇਟ ਜੋਬ ਮਾੜੀ ਨਹੀਂ ਹੈਗੀ ਹੈ, ਕਰਨੀ ਚਾਹੀਦੀ, ਤੁਹਾਨੂੰ ਸਿੱਖਣਾ ਚਾਹੀਦਾ ਜੋਬ ਤੋਂ ਕੁਛ ਨਾ ਕੁਛ, ਅਤੇ ਉਹ ਮੈਂ ਸਿੱਖਿਆ ਹੈ, ਨੋ ਡਾਊਟ ਕਿ ਮਾੜੀ ਹੈਗੀ ਹੈ। ਦੇਖੋ, ਜਿਹੜੀ ਤੁਹਾਨੂੰ ਚੀਜ਼ ਰੋਜ਼ੀ ਰੋਟੀ ਦਿੰਦੀ ਹੈ ਅਤੇ ਉਹ ਮਾੜੀ ਨਹੀਂ ਹੈਗੀ, ਉਹ ਕਦੀ ਵੀ ਨਹੀਂ ਮਾੜੀ ਹੈਗੀ। ਅਤੇ ਪ੍ਰਾਈਵੇਟ ਜੋਬ ਕਰੋਗੇ ਤੁਸੀਂ, ਦੇਖੋ ਕਿਸੇ ਦੇ ਥੱਲੇ ਕੰਮ ਕਰੋਗੇ ਹੈ ਨਾ, ਤੁਸੀਂ ਆਪਣੇ ਮਾਲਕ ਖੁਦ ਨਹੀਂ ਬਣ ਸਕਦੇ। ਹੁਣ ਇੱਥੇ ਆ ਮੈਂ ਖੁਦ ਆਉਣਾ, ਬਾਰਾਂ ਵਜੇ ਆਉਣਾ, ਚਾਰ ਵਜੇ ਚੱਲ ਜਾਣਾ, ਸਮ ਟਾਈਮ ਤਿੰਨ ਵਜੇ ਵੀ ਚੱਲ ਜਾਣਾ, ਸਮ ਟਾਈਮ ਪੰਜ ਵੀ ਵੱਜ ਜਾਂਦੇ ਮੈਨੂੰ। ਅਤੇ ਆਪਣਾ ਕੰਮ ਹੈਗਾ, ਮੈਨੂੰ ਪਤਾ ਹੁਣ ਮੈਂ ਇੱਥੇ ਆਪਣੇ ਪੈਸੇ ਕਮਾਉਣੇ ਅਤੇ ਮੈਨੂੰ ਰੁਕਣਾ ਪੈਂਦਾ। ਅਤੇ ਪ੍ਰਾਈਵੇਟ ਕੰਮ ਦੇ ਵਿੱਚ ਵੀ ਇਹੀ ਹੈਗਾ, ਬਟ ਇਹ ਕਿ ਤੁਹਾਨੂੰ ਉੱਥੇ ਬਾਊ ਦੀ ਸੁਣਨੀ ਪੈਂਦੀ ਆ। ਉੱਥੇ ਤੁਹਾਨੂੰ ਫਿਕਸ ਸੈਲਰੀ ਹੈਗੀ ਆ, ਉੱਥੇ ਤੁਸੀਂ ਜਾਈਦਾ ਰਹੋਗੇ, ਤੁਹਾਨੂੰ ਇਨਕਮ ਉਨੀ ਨਹੀਂ ਹੋਣੀ। ਜੋ ਤੁਹਾਨੂੰ ਇਨਕਮ ਉਹਨੇ ਦੱਸਤਾ ਕਿ ਹਾਂ ਬਾਈ ਤੁਹਾਡੀ ਬਾਰਾਂ ਹਜ਼ਾਰ ਤਨਖਾਹ ਆ, ਵੀਹ ਹਜ਼ਾਰ ਤਨਖਾਹ ਆ, ਬਾਈ ਹਜ਼ਾਰ ਤਨਖਾਹ, ਉਨੀ ਆ।
ਤੇ ਉਹ ਥੋੜ੍ਹਾ ਜਿਹਾ ਹਿਚਕਿਚਾਹਟ ਵਾਲਾ ਕੰਮ ਹੈਗਾ ਕਿ ਉੱਥੇ ਜਾਓ, ਸਵੇਰੇ ਉੱਠ ਕੇ ਜਾਓ, ਸ਼ਾਮੀ ਆਓ, ਰੋਜ਼ ਦਾ ਛੁੱਟੀ ਕਰਨੀ ਆ, ਬੌਸ ਨੂੰ ਫੋਨ ਕਰੋ, ਬਾਊ ਨੂੰ ਫੋਨ ਕਰੋ, ਉਹਨੇ ਕਹਿਣਾ ਨਹੀਂ ਯਾਰ ਅੱਜ ਇਹ ਉਹ ਆ। That's why ਉਹ ਚੀਜ਼ਾਂ ਤੋਂ ਫ੍ਰੀ ਹੋ ਕੇ ਮੈਂ ਇੱਧਰ ਆ ਸਾਈਡ 'ਤੇ ਕੰਮ ਕੀਤਾ ਆਪਣਾ।
ਮਨਪ੍ਰੀਤ ਜੀ, ਜਦੋਂ ਨਵਾਂ ਨਵਾਂ ਸੈਟਅਪ ਲਾਇਆ ਸੀ, ਅ, ਰਿਸ਼ਤੇਦਾਰਾਂ ਦਾ, ਭੈਣ ਭਰਾ ਦਾ ਕੀ ਰਿਐਕਸ਼ਨ ਸੀ? ਅ, ਕੀ ਉਹਨਾਂ ਵੱਲੋਂ ਤਾਂ ਲੋਕਾਂ ਨੂੰ ਕਿਹਾ ਗਿਆ ਵੀ ਵਧੀਆ ਕੰਮ ਕੀਤਾ ਗਿਆ ਨੌਜਵਾਨ ਨੇ? ਤੇ ਕਈ ਲੋਕ ਤਾਹਨੇ ਮਿਹਣੇ ਸੀ ਮਾਰਦੇ ਹੁੰਦੇ ਵੀ ਪੜ੍ਹ ਲਿਖ ਕੇ ਨੌਜਵਾਨ ਨੇ ਕਿਹੜਾ ਕੰਮ ਫੜ ਲਿਆ, ਕਿ ਤੁਹਾਡੇ ਨਾਲ ਵੀ ਕਦੀ ਹੋਇਆ ਇਸ ਤਰ੍ਹਾਂ ਕੋਈ?
ਦੇਖੋ, ਤਾਨੇ ਮਾਰਨਾ ਮੈਂ ਕਹਿੰਦਾ ਲੋਕਾਂ ਦਾ ਕੰਮ ਹੈਗਾ ਯਾਰ, ਉਹ ਇੱਕ ਮੂੰਹ ਨਹੀਂ ਹੈਗਾ, ਉਹ ਸੌ ਮੂੰਹ ਹੁੰਦੇ ਆ ਲੋਕਾਂ ਦੇ ਨਾ।
ਬਿਲਕੁਲ।
ਅਤੇ ਤੁਸੀਂ ਸੁਣੋਗੇ ਤਾਂ ਤੁਸੀਂ ਦੱਬ ਜਾਓਗੇ, ਮੈਂ ਕਹੂੰਗਾ ਅੱਗੇ ਨਹੀਂ ਵੱਧ ਸਕਦੇ।
ਹੂੰ
ਇਹ ਜ਼ਰੂਰੀ ਮੇਰੇ 'ਤੇ ਇੰਪਲੀਮੈਂਟ ਨਹੀਂ ਹੁੰਦਾ ਹੈ, ਤੁਸੀਂ ਕੋਈ ਵੀ ਕੰਮ ਕਰ ਲਓ, ਬੰਦਾ ਕੋਈ ਵੀ ਪ੍ਰਾਈਵੇਟ ਜੋਬ ਕਰਦਾ ਪਿਆ, ਕੁਛ ਵੀ ਕਰਦਾ ਪਿਆ, ਇਹਦੇ ਕੋਲ ਗੱਡੀ ਨਹੀਂ ਹੈਗੀ, ਇਹਦੇ ਕੋਲ ਆਹ ਨਹੀਂ ਹੈਗਾ, ਇਹਦੇ ਕੋਲ ਉਹ ਨਹੀਂ ਹੈਗੀ, ਹੈ ਨਾ, ਉਹ ਇੱਕ ਦੂਜੇ ਨਾਲ ਕੰਪੇਅਰ ਕਰਨ ਲੱਗ ਜਾਂਦੇ ਯਾਰ ਤੁਹਾਨੂੰ। ਬਟ ਮੇਰਾ ਮੰਨਣਾ ਹੈਗਾ ਉਹ ਚੀਜ਼ਾਂ ਨੂੰ ਤੁਹਾਨੂੰ ਛੱਡ ਕੇ ਨਾ ਤੁਹਾਨੂੰ ਆਪਣਾ ਰਾਹ ਆਪ ਹੀ ਵੇਖਣਾ ਪੈਣਾ ਕਿ ਹਾਂ ਯਾਰ ਆਹ ਰਾਹ ਮੇਰਾ ਸੈੱਟ ਹੈਗਾ, ਮੈਂ ਇੱਧਰ ਜਾਣਾ, ਕਿਉਂ ਕਿਸੇ ਦੀ ਗੱਲ ਸੁਣਨੀ ਆ। ਅਤੇ ਨੋ ਡਾਊਟ ਕਹਿੰਦੇ ਆ ਲੋਕੀ, ਪਰ ਜੇ ਤੁਸੀਂ ਉਹਨਾਂ ਦੀ ਗੱਲਾਂ 'ਚ ਆ ਗਏ ਤਾਂ ਕਿਉਂ ਜ਼ਰੂਰੀ ਡੀਮੋਟੀਵੇਟ ਹੋਣਾ? ਤੁਸੀਂ ਸੁਣੋ ਨਾ, ਇਗਨੋਰ ਕਰ ਦਿਓ। ਕਹਿੰਦੇ ਆ ਮੈਨੂੰ ਡੈਫੀਨੇਟਲੀ ਕਹਿੰਦੇ ਆ ਲੋਕੀ।
ਅਸੀਂ ਦੇਖਿਆ ਮਨਪ੍ਰੀਤ ਜੀ, ਕਈ ਕੰਮ ਕਰਨ ਸ਼ੁਰੂ ਤੋਂ ਪਹਿਲਾਂ ਹੀ ਹਿੰਮਤ ਹਾਰ ਜਾਂਦੇ ਨੇ, ਕਈ ਕਈ ਪਹਿਲਾਂ ਹੀ ਹਿੰਮਤ ਛੱਡ ਜਾਂਦੇ ਨੇ ਵੀ ਯਾਰ ਲੋਕ ਕੀ ਕਹਿਣਗੇ, ਰਿਸ਼ਤੇਦਾਰ ਕੀ ਕਹਿਣਗੇ, ਸੜਕ ਦੇ ਉੱਤੇ ਸੈਟਅਪ ਲਾਇਆ ਵਾ, ਕੋਈ ਲੰਘਦਾ ਕਿਸੇ ਨੇ ਵੇਖ ਲਿਆ, ਕੋਈ ਕੀ ਮਨ 'ਚ ਵਿਚਾਰ ਕਰੂਗਾ। ਲੋਕ ਡਰ ਜਾਂਦੇ ਨੇ ਇਸ ਚੀਜ਼ ਨੂੰ ਲੈ ਕੇ। ਪਹਿਲਾਂ ਹੀ ਹਿੰਮਤ ਕਰਨੀ ਹੁੰਦੀ ਆ, ਪਹਿਲਾਂ ਹੀ ਡੀਮੋਟਿਵ ਹੋ ਜਾਂਦੇ ਨੇ। ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਡਰ ਤੇ ਜਾਂਦੇ ਨੇ, ਅਤੇ ਜਿਹੜੇ ਡਰਾਉਂਦੇ ਵੀ ਨਾ, ਤੇ ਉਹਨਾਂ ਨੂੰ ਉਹਨਾਂ ਦੀ ਸੈਲਰੀ ਪੁੱਛ ਲਓ।
ਹਾਂ,
ਜਿਹੜੇ ਤੁਹਾਨੂੰ ਡਰਾਉਂਦੇ ਨੇ ਉਹਨਾਂ ਦੀ ਉਹਨਾਂ ਦੀ ਸੈਲਰੀ ਪੁੱਛ ਲਓ, ਫਿਰ ਉਹ ਡਰ ਜਾਂਦੇ ਨੇ।
ਠੀਕ ਹੈ।
ਅਤੇ ਡਰਨਾ ਨਹੀਂ ਚਾਹੀਦਾ, ਮੇਰਾ ਮੇਰਾ ਕਹਿਣ ਦਾ ਮਤਲਬ ਹੈ ਕਿ ਡਰਨਾ ਨਹੀਂ ਚਾਹੀਦਾ ਬੇਸਿਕਲੀ, ਕਿਉਂਕਿ ਜਿਹੜੇ ਤੁਹਾਨੂੰ ਡਰਾਉਂਦੇ ਆ ਨਾ, ਉਹ ਆਪ ਬਾਰਾਂ ਬਾਰਾਂ ਤੇਰਾਂ ਤੇਰਾਂ ਹਜ਼ਾਰ 'ਤੇ ਜੋਬ ਕਰਦੇ ਪਏ ਨੇ, ਤੇ ਉਹਨਾਂ ਤੋਂ ਤੁਸੀਂ ਕੀ ਡਰਨਾ ਯਾਰ, ਉਹਨਾਂ ਤੋਂ ਨਹੀਂ ਡਰਨਾ ਚਾਹੀਦਾ।
ਮਤਲਬ ਕਹਿ ਸਕਦੇ ਵੀ ਆਪਣੇ ਕੰਮ 'ਚ ਆਪਣੀ ਆਜ਼ਾਦੀ ਆ, ਖੁਦ ਦੇ ਮਾਲਕ ਆ, ਨਾ ਕਿ ਕਿਸੇ ਥੱਲੇ ਲੱਗ ਕੇ ਕੰਮ ਕਰਨਾ। ਤੇ ਖਾਸ ਕਰਕੇ ਮਨਪ੍ਰੀਤ ਮਨਪ੍ਰੀਤ ਜੀ, ਜਿਹੜੇ ਲੋਕ ਵਿਦੇਸ਼ ਜਾ ਰਹੇ ਨੇ, ਅਸੀਂ ਦੇਖਿਆ ਵੀਹ ਵੀਹ ਲੱਖ ਰੁਪਇਆ ਲਾ ਕੇ ਅ, ਘਰਦਿਆਂ ਦੇ ਗਹਿਣੇ ਪਾ ਕੇ, ਚਾਹੇ ਜ਼ਮੀਨ ਗਹਿਣੇ ਪਾ ਕੇ, ਘਰ ਦਾ ਮਕਾਨ ਗਹਿਣੇ ਪਾ ਕੇ ਜਾ ਰਹੇ ਨੇ। ਉੱਥੇ ਜਾ ਕੇ ਕੰਮ ਕਰਨਾ ਮਨਜ਼ੂਰ ਆ, ਇੱਥੇ ਨਹੀਂ ਕੰਮ ਕਰਦੇ। ਕੀ ਕਹਿਣਾ ਚਾਹੋਗੇ?
ਦੇਖੋ, ਗੱਲ ਉਹੀ ਆ ਜਾਂਦੀ ਆ, ਬੰਦਾ ਗ੍ਰੈਜੂਏਸ਼ਨ ਕਰ ਲੈਂਦਾ, ਇੱਥੇ ਜੋਬ ਮਿਲਦੀ ਨਹੀਂ ਆ, ਮਿਲਦੀ ਆ ਤੇ ਦਸ ਬਾਰਾਂ ਹਜ਼ਾਰ ਆ, ਉਹ ਤੋਂ ਤਾਂ ਦੇਣੀ ਨਹੀਂ ਆ, ਅਤੇ ਬੰਦਾ ਡੀਮੋਟੀਵੇਟ ਹੁੰਦਾ ਹੈ। ਅਤੇ ਫਿਰ ਇੱਕ ਆਪਣਾ ਕਲਚਰ ਵੀ ਬਣਿਆ ਪਿਆ ਹੁਣ, ਇਹ ਕਲਚਰ ਹੀ ਮੰਨ ਲਓ ਤੁਸੀਂ ਇਹਨੂੰ, ਬਾਹਰ ਜਾਣ ਦਾ ਇਹ ਕਲਚਰ ਆ। ਇਹ ਪਹਿਲਾਂ ਨਹੀਂ ਹੁੰਦਾ ਸੀ, ਹੁਣ ਇਹ ਕਲਚਰ ਹੀ ਆ ਬੇਸਿਕਲੀ। ਲੋਕੀ ਬਾਹਰ ਨੂੰ ਮੂਵ ਔਨ ਹੋਈ ਜਾਂਦੇ ਕਿ ਨਹੀਂ ਜਾਣਾ, ਜਾਣਾ, ਜਾਣਾ। ਠੀਕ ਹੈ, ਦੋ ਚਾਰ ਪੈਸੇ ਵੱਧ ਮਿਲਦੇ ਆ ਉੱਥੇ, ਨੋ ਡਾਊਟ ਕਿ ਨਹੀਂ ਮਿਲਦੇ, ਪਰ ਉੱਥੇ ਸਟਰਗਲ ਬਹੁਤ ਹੈਗੀ। ਮੈਂ ਕਹਿੰਦਾ ਇਹ ਤੋਂ ਜ਼ਿਆਦਾ ਡਬਲ ਮਿਹਨਤ ਹੈਗੀ ਹੈ, ਇਹ ਤੋਂ ਜਿਹੜੀ ਮੈਂ ਮਿਹਨਤ ਕਰਦਾ ਪਿਆ ਇਸ ਤੋਂ ਡਬਲ ਮਿਹਨਤ ਹੈਗੀ, ਕਿਉਂਕਿ ਮੇਰੇ ਖੁਦ ਦੇ ਰਿਸ਼ਤੇਦਾਰ ਗਏ, ਮੈਨੂੰ ਦੱਸਦੇ ਆ, ਉਹ ਮਿਹਨਤ ਦੱਸਦੇ ਆ, ਸ਼ਿਫਟਾਂ ਲੱਗਦੀਆਂ ਅਤੇ ਪੈਸਾ ਹੈਗਾ, ਪਰ ਇਸ ਤੋਂ ਡਬਲ। ਮੈਂ ਕਹਿੰਦਾ ਜੇ ਤੁਸੀਂ ਓਨੀ ਮਿਹਨਤ ਜੇ ਇੱਥੇ ਕਰ ਲਓ ਪੰਜਾਬ ਦੇ ਵਿੱਚ, ਤਾਂ ਮੈਂ ਕਹਿੰਦਾ ਇਹ ਕੈਨੇਡਾ ਤੋਂ ਕਈ ਗੁਣਾ ਹਿੱਸੇ ਤਾਂ ਹੈਗਾ, ਕਿਉਂਕਿ ਦੇਖੋ ਤੁਹਾਡੀ ਫੈਮਿਲੀ ਤੁਹਾਡੇ ਕੋਲ ਹੈਗੀ ਨਾ ਯਾਰ, ਫੈਮਿਲੀ ਕੋਲ ਰਹੋ ਤੁਸੀਂ।
ਪਰ ਮਨਪ੍ਰੀਤ ਜੀ, ਕਿਸ ਤਰ੍ਹਾਂ ਦੇਖਦੇ ਹੋ? ਅਸੀਂ ਦੇਖਿਆ ਵੀ ਲੋਕ ਬਾਹਰ ਵਿਦੇਸ਼ਾਂ ਵਿੱਚ ਜਾ ਕੇ ਫਲੱਸ਼ਾਂ ਤੱਕ ਸਾਫ਼ ਕਰਦੇ ਨੇ, ਇੰਨੀ ਮਿਹਨਤ ਕਰਦੇ ਨੇ, punjab 'ਚ ਰਹਿ ਕੇ ਕੰਮ ਕਿਉਂ ਨਹੀਂ ਕਰਦੇ? ਇੱਥੇ ਕਹਿੰਦੇ ਸਾਨੂੰ ਸ਼ਰਮ ਆਉਂਦੀ ਆ, ਉੱਥੇ ਜਾ ਕੇ ਮ- ਮ- ਹੱਦ ਤੋਂ ਮਾੜੇ ਤੋਂ ਮਾੜਾ ਕੰਮ ਉੱਥੇ ਕਰਦੇ ਜਾ ਕੇ।
ਦੇਖੋ ਮਾੜਾ ਮਾੜਾ ਦੇਖੋ ਆਈਫੋਨ ਜਿਹੜਾ ਹੈਗਾ ਨਾ, ਉਹ ਬਹੁਤ ਮਾੜਾ ਹੈਗਾ, ਕਿਉਂਕਿ ਉਹ ਨਾ ਉੱਥੇ ਜਾ ਕੇ ਆਈਫੋਨ ਲੈਂਦੇ ਨੇ, ਆਈਫੋਨ 'ਚ ਇੱਕ ਸੋਹਣੀ ਜਿਹੀ ਫੋਟੋ ਖਿੱਚਦੇ ਨੇ ਅਤੇ ਉਹ ਇੰਡੀਆ ਘੱਲ ਦਿੰਦੇ ਨੇ, ਅਤੇ ਬੰਦੇ ਜਿਹੜੇ ਉਹ ਵਿਚਾਰੇ ਆ ਜਾਂਦੇ ਉਹਨਾਂ ਦੇ ਝਾਂਸੇ 'ਚ ਕਿ ਉਹ ਇਹ ਤਾਂ ਬਹੁਤ ਵਧੀਆ ਕੰਮ ਹੈਗਾ ਉੱਥੇ ਨਾ, ਸਾਫ਼ ਸੁਥਰਾ ਕੰਮ ਹੈਗਾ, ਪਰ ਉਹ ਐਕਚੁਅਲ ਕਲਚਰ ਨਹੀਂ ਦੱਸਦੇ ਕਿ ਉਹਨਾਂ ਦਾ ਐਕਚੁਅਲ ਕੰਮ ਕੀ ਕਰਦੇ ਪਏ ਆ।
ਬਸ।
ਤੇ ਯਾਰ ਮਾੜੇ ਨਹੀਂ ਹੈਗੇ, ਚਲੋ ਵੀ ਕਿਉਂਕਿ ਸਾਰੇ ਆਪਣੇ ਢਿੱਡ ਨੂੰ ਕਰਦੇ ਕੰਮ ਯਾਰ, ਮਾੜਾ ਕੋਈ ਬੰਦਾ ਨਹੀਂ ਹੈਗਾ। ਪਰ ਮੈਂ ਕਹੂੰਗਾ ਜੇ ਸਾਰੇ ਪੰਜਾਬੀ ਚੱਲ ਜਾਣਗੇ ਤੇ ਫਿਰ punjab ਨੇ punjab 'ਚ ਨਹੀਂ ਨਾ ਰਹਿਣਾ, ਤੇ punjab punjab ਨਹੀਂ ਰਹੂਗਾ।
ਬਿਲਕੁਲ ਜੀ। ਤੇ ਮਨਪ੍ਰੀਤ ਜੀ, ਮੈਨੂੰ ਦੱਸੋ ਵੀ ਅਹ, ਤੁਹਾਡੇ ਜੀਵਨ ਸਾਥੀ, ਉਹਨਾਂ ਦਾ ਕੀ ਹਾਲਾਤ ਨੇ, ਉਹਨਾਂ ਵੱਲੋਂ ਕਿੰਨੇ ਕੁ ਤੁਹਾਨੂੰ ਸ਼ਲਾਘਾ ਦਿੱਤੀ ਜਾਂਦੀ ਆ? ਕਹਿੰਦੇ ਮਾੜੇ ਚੰਗੇ ਸਮੇਂ 'ਚ ਹਮੇਸ਼ਾ ਪਤੀ ਸਾਥ ਦਿੰਦੀ ਆ ਜਾਂ ਪਤੀ ਸਾਥ ਦਿੰਦਾ, ਉਹਨਾਂ ਦਾ ਕਿੰਨਾ ਕੁ ਤੁਹਾਨੂੰ ਸਾਥ ਆ?
ਦੇਖੋ, ਹੱਥ ਨੂੰ ਹੱਥ ਹੁੰਦਾ। ਮੈਂ ਤਾਂ ਇਹੀ ਗੱਲ ਕਵਾਂਗਾ ਕਿ ਦੇਖੋ, ਜੇ ਤੁਹਾਡੀ ਮਤਲਬ ਜੇ ਤੁਸੀਂ ਵਿਆਹੇ ਜੋ ਤੇ ਤੁਹਾਡੀ ਤੁਹਾਡੀ ਪਤਨੀ ਆ, ਤੁਹਾਡਾ ਹਸਬੈਂਡ ਤੁਹਾਡਾ ਸਾਥ ਨਹੀਂ ਨਾ ਦਿੰਦਾ ਤੇ ਤੁਸੀਂ ਅੱਗੇ ਨਹੀਂ ਵਧ ਸਕਦੇ ਜੋ। ਤੇ ਉਹਦਾ ਤਾਂ ਬਹੁਤ ਯੋਗਦਾਨ ਹੈਗਾ, ਕਿਉਂਕਿ ਦੇਖੋ ਮੈਂ ਰੋਡ 'ਤੇ ਕੰਮ ਕਰਦਾ ਪਿਆ ਤੇ ਇੱਕ ਉਹ ਬੇਸਿਕਲੀ ਘਰ ਦੇ ਵਿੱਚੋਂ ਇੱਕ ਚੀਜ਼ ਹੁੰਦੀ ਹੈ ਕਿ ਉਹ ਤੁਹਾਨੂੰ ਮੋਟੀਵੇਟ ਕਰਨਗੇ ਤੇ ਡੀਮੋਟੀਵੇਟ ਕਰਨਗੇ। ਤੇ ਜਿਹੜਾ ਬੰਦਾ ਸਾਥ ਨਹੀਂ ਨਾ ਦਿੰਦਾ ਤੇ ਉਹ ਬੰਦਾ ਮਤਲਬ ਇੱਕ ਬੰਦਾ ਨਹੀਂ ਅੱਗੇ ਚੱਲ ਸਕਦਾ ਇੱਕ ਤੋਂ ਬਿਨਾਂ ਛੱਡ ਕੇ, ਤੇ ਸਾਥ ਦੇਣਾ ਚਾਹੀਦਾ। ਤੇ ਉਹ ਮੇਰੇ ਨਾਲ ਹੀ ਹੈਗੀ ਹੈ ਡੈਫੀਨੇਟਲੀ, ਉਹਨੇ ਹੀ ਮੈਨੂੰ ਮੋਟੀਵੇਟ ਕੀਤਾ ਕੰਮ ਕਰਨ ਵਾਸਤੇ ਤੇ ਮੈਂ that's why ਇੱਥੇ ਖੜ੍ਹਾ ਹੈਗਾ। ਤੇ ਕੰਮ ਕਰਨਾ ਮਾੜਾ ਨਹੀਂ ਹੈਗਾ, ਉਹਨੇ ਕਦੀ ਮੈਨੂੰ ਡੀਮੋਟੀਵੇਟ ਨਹੀਂ ਕੀਤਾ।
ਬਿਲਕੁਲ ਜੀ। ਤੇ ਖਾਸ ਕਰਕੇ ਉਹਨਾਂ ਨੂੰ ਲੋਕਾਂ ਨੂੰ ਸੁਨੇਹਾ ਜ਼ਰੂਰ ਦੇ ਦਿਓ, ਅ, ਜਿਹੜੇ ਲੋਕ ਆਪਣੀ ਜ਼ਿੰਦਗੀ ਤੋਂ ਹਾਰ ਗਏ ਨੇ, ਥੱਕ ਗਏ ਨੇ, ਕਿ ਕਾਰੋਬਾਰ ਸ਼ੁਰੂ ਕਰਨਾ ਵਾ ਪਰ ਲੋਕਾਂ ਦੇ ਤਾਹਨੇ ਮਿਹਣੇ ਤੋਂ ਡਰਦੇ ਨੇ, ਰਿਸ਼ਤੇਦਾਰਾਂ ਕੋਲ ਡਰਦੇ ਨੇ, ਯਾਰ ਲੋਕ ਕੀ ਕਹਿਣਗੇ, ਰਿਸ਼ਤੇਦਾਰ ਕੀ ਕਹਿਣਗੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਮਨਪ੍ਰੀਤ, ਉਹਨਾਂ ਨੂੰ ਕੀ ਹੌਸਲਾ ਦਊਗਾ?
ਦੇਖੋ, ਸੁਨੇਹਾ ਮੈਂ ਇਹੀ ਦੇਣਾ ਚਾਹੁੰਦਾ ਕਿ ਪੈਸੇ ਯਾਰ ਇਨਵੈਸਟਮੈਂਟ ਜ਼ਿਆਦਾ ਨਾ ਕਰੋ ਵੀ, ਠੀਕ ਹੈ। ਇੱਥੋਂ ਸਟਾਰਟ ਕਰੋ ਕਿ ਜੇ ਤੁਸੀਂ ਡਿੱਗਦੇ ਜੋ ਤੇ ਤੁਸੀਂ ਮਤਲਬ ਲੋਕੀ ਵੇਖਣਗੇ ਇੱਥੋਂ ਕੀ ਥੱਲੇ ਡਿੱਗ ਜੂੰਗਾ ਮੈਂ ਯਾਰ, ਹੁਣ ਮੇਰੇ ਕੋਲ ਦੋ ਟੇਬਲ ਹੈਗੇ, ਮੈਂ ਇੱਥੇ ਲਾਇਆ, ਇੱਥੋਂ ਕੀ ਥੱਲੇ ਡਿੱਗ ਜੂੰਗਾ ਮੈਂ। ਤੇ ਡਰ ਨਹੀਂ ਹੈਗਾ ਮੈਨੂੰ ਕਿਸੇ ਚੀਜ਼ ਦਾ ਕਿ ਮੈਂ ਯਾਰ ਅੱਜ ਮੇਰਾ ਮਾਲ ਨਹੀਂ ਵਿਕੂਗਾ, ਕੀ ਹੈ ਯਾਰ, ਮੇਰਾ ਮਤਲਬ ਹਜ਼ਾਰ ਬਾਰਾਂ ਸੌ ਦਾ ਮਾਲ ਹੈ, ਮੈਂ ਦੇ ਜੂੰਗਾ ਕਿਸੇ ਨੂੰ, ਗਰੀਬ ਨੂੰ ਦੇ ਜੂੰਗਾ ਖਾਣ ਵਾਸਤੇ। ਉਹ ਮੈਂ ਵੇਖੂੰਗਾ ਯਾਰ ਉਹ ਪਰਮਾਤਮਾ ਨੇ ਚੱਲ ਨਹੀਂ ਵੇਚਿਆ ਤੇ ਠੀਕ ਆ, ਪਰ ਬਾਬਾ ਦੀ ਇੰਨੀ ਮਿਹਰ ਹੈਗੀ ਕਿ ਉਹ ਕਦੀ ਬਚਦਾ ਹੀ ਨਹੀਂ ਮਾਲ, ਉਹ ਮੈਂ ਲੈ ਕੇ ਨਹੀਂ ਜਾਂਦਾ ਕਦੀ ਘਰ ਵਾਪਸ।
ਅੰਮ੍ਰਿਤਸਰ ਦੀ ਗੱਲ ਕਰੀਏ, ਅੰਮ੍ਰਿਤਸਰ ਦੇ ਲੋਕ ਕਿੰਨਾ ਕੁ ਪਿਆਰ ਦਿੰਦੇ ਨੇ ਮਨਪ੍ਰੀਤ ਨੂੰ ਜੋ ਸ਼ੁਰੂ ਸੈਟਅਪ ਕੀਤਾ ਸੀ, ਤੇ ਕੀ ਕਹਿਣਾ ਚਾਹੋਗੇ, ਕਿੰਨਾ ਕੁ ਲੋਕ ਪਿਆਰ ਕਰਦੇ ਨੇ ਅੰਮ੍ਰਿਤਸਰ ਵਾਸੀ ਲੋਕ?
ਦੇਖੋ ਯਾਰ, ਅੰਮ੍ਰਿਤਸਰ ਬੇਸਿਕਲੀ ਨਾ ਇੱਕ food ਸਿਟੀ ਵੀ ਕਹਿ ਸਕਦੇ ਹੋ ਤੁਸੀਂ। ਅੰਮ੍ਰਿਤਸਰ ਦਾ ਖਾਣਾ ਜਿਹੜਾ ਹੈਗਾ ਨਾ ਲੋਕਾਂ ਨੂੰ ਬਹੁਤ ਪਸੰਦ ਆਉਂਦਾ, ਭਾਵੇਂ ਜਿਹੜੀ ਮੈਂ ਖੁਦ ਆਪ ਜਲੰਧਰ ਜਾ ਕੇ ਆਇਆ, ਲੁਧਿਆਣੇ ਰਹਿ ਕੇ ਆਇਆ ਮੈਂ, ਤੇ ਪਤਾ ਨਹੀਂ ਕਿਉਂ ਟੇਸਟ ਅੰਮ੍ਰਿਤਸਰ ਦਾ, ਪਾਣੀ 'ਚ ਟੇਸਟ ਹੈਗਾ ਕੀ ਆ, ਗੁਰੂ ਦੀ ਨਗਰੀ ਹੈ, ਕੁਛ ਹੈਗਾ ਇਹ ਤੋਂ ਤੇ ਖਾਣੇ 'ਚ ਖਿੱਚ ਹੈਗੀ ਆ। ਤੇ ਅੰਮ੍ਰਿਤਸਰ 'ਚ ਮੈਂ ਮੈਂ ਕਹਿੰਦਾ ਕੋਈ ਭੁੱਖਾ ਨਹੀਂ ਮਰ ਸਕਦਾ ਯਾਰ, ਕੋਈ ਵੀ ਕੰਮ ਕਰ ਲੂਗਾ ਨਾ ਤੇ ਨਹੀਂ ਭੁੱਖਾ ਮਰਦਾ। ਤੇ ਲੋਕੀ ਖਾਣੇ ਨੂੰ ਪਸੰਦ ਕਰਦੇ, ਬੇਸਿਕਲੀ ਘਰ ਦਾ food ਹੈਗਾ, ਮੇਰੀ ਮਦਰ ਬਣਾਉਂਦੇ ਆ, ਪ੍ਰਿਪੇਅਰ ਕਰਦੇ ਇਹਨੂੰ, ਤੇ ਸਵੇਰੇ ਉਹ ਬਣਾ ਕੇ ਦੇ ਦਿੰਦੇ ਆ ਤੇ ਇੱਥੇ ਮੈਂ ਸਰਵਿੰਗ ਕਰ ਦਿੰਦਾ, ਤੇ ਘਰ ਦਾ food ਲੋਕੀ ਸਾਰੇ ਪ੍ਰੈਫਰ ਕਰਦੇ ਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਮਨਪ੍ਰੀਤ, ਜਿਹੜਾ ਕਿ ਨੌਜਵਾਨ ਆ, ਪੜ੍ਹਿਆ ਲਿਖਿਆ, ਇੱਕ ਚੰਗੇ ਪਰਿਵਾਰ ਚੋਂ ਆ, ਆਪਣਾ ਸੈਟਅਪ ਸ਼ੁਰੂ ਕੀਤਾ ਉਹਨੇ, ਵਿਦੇਸ਼ ਜਾਣ ਦੀ ਬਜਾਏ ਇੱਥੇ ਰਹਿ ਕੇ punjab ਦੀ ਧਰਤੀ ਤੇ ਕੰਮ ਕੀਤਾ ਤੇ ਲੋਕ ਬਹੁਤ ਪਿਆਰ ਵੀ ਕਰਦੇ ਨੇ। ਖਾਸ ਕਰ ਅੰਮ੍ਰਿਤਸਰ ਦੀ ਗੱਲ ਕਰੀਏ, ਗੁਰੂ ਨਗਰੀ ਅੰਮ੍ਰਿਤਸਰ ਆ, ਇੱਥੋਂ ਦੇ ਲੋਕ ਬਹੁਤ ਪਿਆਰ ਕਰਦੇ ਨੇ ਇਸ ਨੌਜਵਾਨ ਨੂੰ ਅਤੇ ਵਧੀਆ ਪੜ੍ਹਿਆ ਲਿਖਿਆ ਨੌਜਵਾਨ ਆ, ਘਰ ਦਾ ਬਣਿਆ ਹੋਇਆ ਖਾਣਾ, ਮਾਂ ਦੇ ਹੱਥਾਂ ਦੀਆਂ ਖਾਣਾ ਜਿਹੜਾ ਬਣਾ ਕੇ ਲਿਆਉਂਦਾ ਵਾ, ਅਹ ਖਾਸ ਕਰ ਰਾਜਮਾਂਹ ਚਾਵਲ ਆ ਅਤੇ ਗੁੜ ਵਾਲੀ ਖੀਰ ਵੀ ਆ, ਲੋਕ ਬਹੁਤ ਪਸੰਦ ਕਰਦੇ ਨੇ। ਤੇ ਸਾਡੀ ਵੀ ਦਰਸ਼ਕਾਂ ਨੂੰ ਅਪੀਲ ਹੈ, ਇਸ ਨੌਜਵਾਨ ਦਾ ਹੌਸਲਾ ਅਫਜ਼ਾਈ ਕਰਿਆ ਕਰੋ, ਇੱਥੇ ਆ ਕੇ ਕੁਛ ਨਾ ਕੁਛ ਜ਼ਰੂਰ ਖਾ ਕੇ ਜਾਇਆ ਕਰੋ, ਕਿਉਂਕਿ ਪੜ੍ਹਿਆ ਲਿਖਿਆ ਨੌਜਵਾਨ ਆ, ਸਾਫ਼ ਸੁਥਰਾ ਤੁਹਾਨੂੰ ਖਾਣ ਨੂੰ ਮਿਲੂਗਾ। ਅਤੇ ਠੰਡ ਬਹੁਤ ਪੈ ਰਹੀ ਆ, ਕੌਫੀ ਦਾ ਵੀ ਇੰਤਜ਼ਾਮ ਕੀਤਾ ਗਿਆ, ਕੌਫੀ ਤੁਹਾਨੂੰ ਇੱਥੇ ਮਿਲੇਗੀ। ਤੇ ਹੁਣ ਗੱਲਬਾਤ ਕਰਕੇ ਸਾਡੇ ਨੌਜਵਾਨ ਆਏ ਨੇ, ਉਹਨਾਂ ਗੱਲਬਾਤ ਕਰਦੇ ਆ ਉਹਨਾਂ ਦਾ ਇਸ ਬਾਰੇ ਕੀ ਕਹਿਣਾ, ਕਿਸ ਤਰ੍ਹਾਂ ਖਾਣਾ। ਅ, ਵੀਰ ਜੀ ਆਏ ਵੀਰ ਕੋ ਖਾਣ ਵਾਸਤੇ ਰੋਹ ਵਾਲੀ ਖੀਰ, ਕਿਸ ਤਰ੍ਹਾਂ ਖਾਦਾ, ਕਿਸ ਤਰ੍ਹਾਂ ਸੈਟਅਪ ਹੈਗਾ ਵਾ?
ਸਰ, ਵਧੀਆ ਸੈਟਅਪ ਹੈਗਾ, ਘਰੇਲੂ ਸਮਾਨ ਬਣਾਇਆ ਸਭ ਚੀਜ਼ਾਂ। ਰਾਜਮਾ ਚਾਵਲ ਖਾਣ ਆਏ ਸੀ ਆਪਾਂ, ਜਦੋਂ ਵੀ ਲੰਘਦੇ ਆ ਨਾ ਕੋਈ ਖਾਣ ਆਈਦਾ ਆਪਾਂ।
ਗੱਲ ਕਰੀਏ, ਨੌਜਵਾਨ ਪੜ੍ਹਿਆ ਲਿਖਿਆ ਵਾ, ਵਧੀਆ ਲਗਜ਼ਰੀ ਗੱਡੀ ਤੇ ਆਉਂਦਾ ਵਾ, ਕਦੀ ਵੇਖਿਆ ਸੀ ਇਸ ਤਰ੍ਹਾਂ ਇੰਨਾ ਪੜ੍ਹਿਆ ਲਿਖਿਆ ਨੌਜਵਾਨ ਇਸ ਤਰ੍ਹਾਂ ਸੈਟਅਪ ਲਾ ਕੇ ਕੰਮ ਕਾਰ ਕਰੂਗਾ ਜਾਂ ਇੰਨੀ ਸਾਫ਼ ਸਫਾਈ ਰੱਖੀ ਜਾਊਗੀ?
ਭਾਜੀ, ਇਹ ਇੱਕ ਵੇਖਿਆ ਜਾਵੇ ਤਾਂ ਇੱਕ ਮਿਸਾਲ ਹੈਗੀ ਆ। ਹੁਣ ਵੇਖੋ, ਯੂਥ ਆਪਣਾ ਬਾਹਰ ਜਾਂਦੇ ਪਏ ਹਨਾ, ਇੱਥੇ ਕੰਮ ਕਰੋ, ਸੈੱਟ ਕਰੋ, ਕਿੰਨਾ ਵਧੀਆ ਵੀਰ ਦਾ ਕੰਮ ਚੱਲਦਾ ਪਿਆ ਹਨਾ, ਨਾਲੇ ਸਾਫ਼ ਸੁਥਰੀ ਚੀਜ਼ ਹੈ, ਖਾਣ ਨੂੰ ਵਧੀਆ ਚੀਜ਼ ਮਿਲਦੀ ਪਈ। ਹਾਂਜੀ।
ਤਾਂ ਜੀ ਮੈਨੂੰ ਦੱਸੋ ਵੀ ਸਾਡੇ ਨੌਜਵਾਨ ਜਿਹੜੇ ਨੇ ਵੀਹ ਵੀਹ ਲੱਖ ਰੁਪਏ ਲਾ ਕੇ ਵਿਦੇਸ਼ ਜਾ ਰਹੇ ਨੇ, ਉੱਥੇ ਜਾ ਕੇ ਮਾੜੇ ਤੋਂ ਮਾੜੇ ਕੰਮ ਕਰਦੇ ਨੇ, ਫਰਸ਼ਾਂ ਤੱਕ ਸਾਫ਼ ਕਰਦੇ ਨੇ, ਪਰ punjab ਵਿੱਚ ਰਹਿ ਕੇ ਕੰਮ ਕਿਉਂ ਨਹੀਂ ਕਰਦੇ? ਕਹਿੰਦੇ ਸਾਨੂੰ ਇੱਥੇ ਸ਼ਰਮ ਆਉਂਦੀ ਹੈ, ਅਸੀਂ ਕੰਮ ਨਹੀਂ ਕਰਨਾ, ਬਾਹਰ ਸਾਡੇ ਕੋਲ ਜੋ ਮਰਜ਼ੀ ਕਰਾ ਲਓ। ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਵੀਰ ਜੀ, ਵੇਖੋ, ਬਾਹਰ ਜਾ ਕੇ ਵੀ ਲੋਕਾਂ ਨੇ ਕੀ ਕੰਮ ਕਰਨਾ, ਯੂਥ ਨੇ ਕਿ ਟੱਟੀਆਂ ਸਾਫ਼ ਕਰ ਲਓ ਜਾਂ ਕੁਛ ਕਰ ਲਓ ਹਨਾ। ਇੱਥੇ ਦੇਖੋ, ਆਪਣਾ ਸਾਫ਼ ਸੁਥਰਾ ਕੰਮ ਆ, ਨਾਲੇ ਆਪਾਂ ਆਪਣੇ ਪੰਜਾਬੀਆਂ ਨੂੰ ਸਾਫ਼ ਸੁਥਰਾ ਖਵਾਉਂਦੇ ਪਏ ਆ, ਠੀਕ ਹੈ ਨਾ? ਸੋ ਇਹੀ ਯੂਥ ਨੂੰ ਇਹੀ ਮੈਸੇਜ ਹੈ ਕਿ ਇੱਥੇ ਰਹੋ, ਇੱਥੇ ਆਪਣਾ ਕੰਮ ਕੁਮ ਕਰੋ, ਵਧੀਆ ਹੈ ਨਾ। ਵੀਰ ਚੰਗੀ ਕਮਾਈ ਵੀ ਕਰਦਾ ਪਿਆ, ਨਾਲੇ ਸਾਫ਼ ਸੁਥਰਾ ਖਵਾਉਂਦਾ ਪਿਆ, ਨਾਲੇ ਆਪਣਾ ਦੇਸ਼ ਹੈਗਾ, ਇੱਥੇ ਆਪਣੇ ਮਾਂ ਪਿਓ ਸਭ ਇੱਥੇ ਹੀ ਹੈ, ਬਾਹਰ ਕੌਣ ਹੈਗਾ? ਦੇਖੋ, ਆਪਾਂ ਬਾਹਰ ਜਾਂਦੇ ਹਾਂ, ਬਾਹਰ ਪੈਸਾ ਹੀ ਹੈ ਭਾਜੀ, ਕੁਛ ਨਹੀਂ ਹੈ, ਨਾ ਰਿਸ਼ਤੇਦਾਰੀਆਂ ਨਾ ਕੁਛ ਹੈ ਨਾ। ਤੇ ਸੋ ਇੱਥੇ ਆਪਣਾ ਕੰਮ ਕਰੋ, ਇੱਥੇ ਸਭ ਕੁਛ ਹੈਗਾ।
ਕੀ ਲੱਗਦਾ ਵੀ ਪੰਜਾਬੀ ਨੂੰ ਪੰਜਾਬੀ ਦਾ ਸਾਥ ਦੇਣਾ ਚਾਹੀਦਾ ਵਾ, ਨਾ ਕਿ ਲੱਤਾਂ ਖਿੱਚਣੀਆਂ ਚਾਹੀਦੀਆਂ ਵਾ, ਸਪੋਰਟ ਕਰਨੀ ਚਾਹੀਦੀ ਹੈ ਪੰਜਾਬੀ ਪੰਜਾਬੀ ਕੋ, ਹਮੇਸ਼ਾ ਪੰਜਾਬੀ ਵੀ ਕੋਈ ਨਾ ਖਾਣਾ ਚਾਹੀਦਾ ਵਾ?
ਹੂੰ ਹਾਂ, ਇਹ ਤੇ ਹੈਗਾ ਹੀ ਹੈ ਕਿ ਪੰਜਾਬੀਆਂ ਨੂੰ ਪੰਜਾਬੀਆਂ ਦੀ ਸਪੋਰਟ ਕਰਨੀ ਚਾਹੀਦੀ ਹੈ। ਇਹ ਵੀਰ ਨੇ ਲਾਇਆ ਸਾਫ਼ ਸੁਥਰਾ, ਪੰਜਾਬੀਆਂ ਨੂੰ ਵੀ ਬੇਨਤੀ ਹੈ ਕਿ ਇੱਥੇ ਆਓ, ਇਹਦੇ ਕੋਲ ਖਾਓ, ਬਹੁਤ ਵਧੀਆ ਖਾਣਾ ਹੈਗਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀਰ ਦਾ ਕਹਿਣਾ ਵੀ ਪੰਜਾਬੀ ਪੰਜਾਬੀ ਦਾ ਸਾਥ ਦਿਆ ਕਰੋ, ਲੱਤਾਂ ਨਾ ਖਿੱਚਿਆ ਕਰੋ ਤੇ ਪੰਜਾਬੀ ਵੀਰ ਦਾ ਵੀ ਸਪੋਰਟ ਕਰਿਓ ਵੱਧ ਤੋਂ ਵੱਧ ਮਨਪ੍ਰੀਤ ਦਾ। ਤੇ ਜਿਹੜਾ ਵੀ ਕੋਈ ਅੰਮ੍ਰਿਤਸਰ ਸਾਹਿਬ ਆਉਂਦਾ, ਗੁਰੂ ਨਗਰੀ ਆਉਂਦਾ, ਇਸ ਜਗ੍ਹਾ ਤੇ ਜ਼ਰੂਰ ਖਾ ਕੇ ਜਾਇਆ ਕਰੋ, ਕਿਉਂਕਿ ਮਨਪ੍ਰੀਤ ਦੇ ਅ, ਮਾਤਾ ਜੀ ਦੇ ਕੋਲ ਵੱਲੋਂ ਜਿਹੜਾ ਸਮਾਨ ਬਣਾਇਆ ਗਿਆ ਖਾਣ ਵਾਸਤੇ, ਰਾਜਮਾਂਹ ਚਾਵਲ, ਗੁੜ ਵਾਲੀ ਖੀਰ ਬਣਾਈ ਗਈ ਆ। ਬਸ ਤੁਹਾਡੇ ਸਾਥ ਦੀ ਲੋੜ ਹੈ ਪੰਜਾਬੀਓ, ਵੱਧ ਤੋਂ ਵੱਧ ਸਪੋਰਟ ਕਰੋ ਇਸ ਨੌਜਵਾਨ ਨੂੰ ਤਾਂ ਜੋ ਕਿ ਇਹਦਾ ਹੌਸਲਾ ਜਿਹੜਾ ਉਹ ਬਣ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Nirpakh Post ਚੈਨਲ ਦੀ, ਅੰਮ੍ਰਿਤਸਰ।